ਸਮਾਜ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਇਸੇ ਜਜ਼ਬੇ ਨੂੰ ਪਰਨਾਏ, ਇਸੇ ਜਜ਼ਬੇ ਨੂੰ ਸਮਰਪਿਤ ਭਾਈ Amrik Singh ਸਪੇਨ ਸਾਡੇ ਦਰਮਿਆਨ ਹਾਜ਼ਰ ਹਨ। ਸੋ ਭਾਈ ਸਾਹਿਬ ਜੀ ਨੇ ਯੂਕਰੇਨ ਅਤੇ ਸਪੇਨ ਵਰਗੇ ਮੁਲਕਾਂ ਦੇ ਵਿੱਚ ਸਮਾਜ ਸੇਵਾ ਕਰਕੇ ਪਹਿਚਾਣ ਸਥਾਪਿਤ ਕੀਤੀ ਹੈ। ਸਿੱਖ ਕਮਿਊਨਿਟੀ ਨੂੰ ਵੀ ਮਾਣ ਹੈ, ਜਿੱਥੇ ਪੰਜਾਬ ਪੰਜਾਬੀਅਤ ਨੂੰ ਮਾਣ ਹੈ, ਉੱਥੇ ਪੂਰੇ ਭਾਰਤ ਦੇਸ਼ ਨੂੰ ਇਹਨਾਂ ਤੇ ਮਾਣ ਹੈ। ਸੋ ਭਾਈ ਸਾਹਿਬ ਹਾਜ਼ਰ ਹਨ, ਇਟਲੀ ਦੌਰੇ ਤੇ ਪਹੁੰਚੇ ਸਨ। ਸੋ ਅੱਜ ਅਸੀਂ ਬਲੋਨਾ ਵਿਖੇ ਇਹਨਾਂ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਹੈ Ajit Web TV ਰਾਹੀਂ। ਸਤਿ ਸ੍ਰੀ ਅਕਾਲ ਜੀ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ।
ਸੋ ਭਾਈ ਸਾਹਿਬ ਜੀ, ਜਿਵੇਂ ਕਿ ਯੂਰਪ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਲੋਕ ਪੈਸੇ ਕਮਾਉਣ ਦੇ ਲਈ ਪਹੁੰਚਦੇ ਨੇ ਤੇ ਤੁਸੀਂ ਇੱਥੇ ਆ ਕੇ ਇੱਕ ਵੱਖਰਾ ਹੀ ਕੰਮ ਸ਼ੁਰੂ ਕਰ ਦਿੱਤਾ, ਜਿਵੇਂ ਕਿ ਸਮਾਜ ਦੀ ਸੇਵਾ, ਤੇ ਤੁਸੀਂ ਇਹ ਜਜ਼ਬਾ ਕਿਵੇਂ ਸ਼ੁਰੂ ਕੀਤਾ ਸਰ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਜਿੱਥੇ ਵੀ ਪੰਜਾਬੀ ਜਾਂਦੇ ਨੇ ਆਪਣਾ ਨਾਂ ਬਣਾਉਂਦੇ ਆ, ਭਾਵੇਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਹੋਵੇ, ਹਨਾ।
ਜੀ ਹਾਂ।
ਦੂਜੀ ਗੱਲ, ਖਾਲਸਾ ਪੰਥ ਧੰਨ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਥ ਸਿਰਜਿਆ, ਸਿਰਜ ਕੇ ਇੱਕ ਮੈਸੇਜ ਦਿੱਤਾ ਦੁਨੀਆ ਦੇ ਵਿੱਚ, ਜਿੱਥੇ ਵੀ ਖਾਲਸਾ ਰਹੇਗਾ ਉੱਥੇ ਨਿਆਰੇ ਵਿਆਰੇ ਰਹਿਣਗੇ। ਤੇ ਇਸ ਲਈ ਜਿੱਥੇ ਵੀ ਰਹਿੰਦੇ ਆ, ਕੋਈ ਵੀ ਲੋੜ ਪੈਂਦੀ ਆ, ਗੁਰੂ ਦੇ ਸਿੰਘ ਦਸਤਾਰਾਂ ਸਜਾਈਆਂ ਆ, ਉੱਥੇ ਲੋੜ ਆ ਆਪਣੀ ਪਹਿਚਾਣ ਨੂੰ ਅੱਗੇ ਲਿਆਉਣ ਦੀ। ਯਾਨੀ ਕਿ ਜਦੋਂ ਯੂਰਪ ਦੇ ਵਿੱਚ ਗੱਲ ਕਰੀਏ ਤੇ ਬਹੁਤ ਸਾਰੇ ਲੋਕ ਦਸਤਾਰਾਂ ਦਮਾਲਿਆਂ ਵਾਲਿਆਂ ਨੂੰ ਮੁਸਲਮਾਨ ਕਹਿ ਦਿੰਦੇ ਆ, ਪਾਕਿਸਤਾਨੀ ਕਹਿ ਦਿੰਦੇ ਆ, ਹੋਰਾਂ ਧਰਮਾਂ ਨਾਲ ਜੋੜਿਆ ਜਾਂਦਾ ਆ। ਇਸ ਲਈ ਆਪਣੀ ਪਹਿਚਾਣ ਨੂੰ ਦੱਸਣ ਦੀ ਬਜਾਏ ਕਿ ਅਸੀਂ ਉਹਨਾਂ ਨੂੰ ਦੱਸੀਏ ਕਿ ਅਸੀਂ ਸਿੱਖ ਆ, ਕਿ ਉਹ ਸਰਚ ਕਰਨ ਸਾਡੇ ਤੇ ਕਿ ਇਹ ਸਿੱਖ ਨੇ, ਕਿ ਇਹ ਸਿੱਖ ਚੰਗੇ ਲੋਕ ਆ।
ਸੋ ਅਸੀਂ ਦੇਖਿਆ ਕਿ ਤੁਸੀਂ ਯੂਕਰੇਨ ਦੇ ਵਿੱਚ ਜਦੋਂ ਕਿ ਪੋਜੀਸ਼ਨ ਬਣ ਗਈ ਸੀ ਜੰਗ ਦੀ, ਤੇ ਸਪੇਨ ਵਿੱਚ ਜਦੋਂ ਹੜ੍ਹਾਂ ਵਰਗੇ ਹਾਲਾਤ, ਹੜ੍ਹ ਆ ਗਏ ਸੀਗੇ, ਉਦੋਂ ਬਹੁਤ ਵੱਡੇ ਪੱਧਰ ਤੇ ਤੁਸੀਂ ਕੰਮ ਕੀਤਾ। ਤੇ ਕੀ ਅਜਿਹੇ ਕਿਹੜੇ ਕੰਮ ਕੀਤੇ ਤੁਸੀਂ ਕਿ ਜਿਨ੍ਹਾਂ ਕਰਕੇ ਲੋਕਾਂ ਦੇ ਮਨ ਤੇ ਤੁਹਾਡੀ ਛਾਪ ਰਹਿ ਗਈ?
ਦੇਖੋ, ਜਿਵੇਂ Ajit Web ਨੇ, ਅਜੀਤ ਅਖਬਾਰ ਨੇ ਪੰਜਾਬੀ ਮਾਂ ਬੋਲੀ ਨੂੰ ਸਾਂਭਿਆ, ਤੇ ਅਖਬਾਰਾਂ ਤਾਂ ਬਹੁਤ ਨੇ ਪਰ ਪਹਿਲੀਆਂ ਅਖਬਾਰਾਂ ਦੇ ਵਿੱਚ ਆ। ਉਵੇਂ ਹੀ ਅੱਜ ਪੰਜਾਬੀ ਮਾਂ ਬੋਲੀ ਨੂੰ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਨੇ ਬਰਕਰਾਰ ਰੱਖਿਆ ਵਾ, ਵੱਡੇ ਵੱਡੇ ਪ੍ਰੋਗਰਾਮ ਕਰਕੇ, ਸਮਾਗਮ ਕਰਕੇ, ਹਰ ਫੀਲਡ ਦੇ ਵਿੱਚ ਸਾਰੇ ਨੇ। ਇਸ ਲਈ ਸੇਵਾ ਦੇ ਖੇਤਰ ਦੇ ਵਿੱਚ ਵੀ ਬਹੁਤ ਲੋੜ ਆ, ਯਾਨੀ ਕਿ ਮਨੁੱਖਤਾ ਦੀ ਸੇਵਾ ਲਈ ਜਾਣੇ ਜਾਂਦੇ ਹਾਂ ਅਸੀਂ। ਜਿਹੜੇ ਮੁਲਕ ਦਾ ਕਹਿੰਦੇ ਆਪਾਂ ਖਾਈਏ ਨਾ, ਉਸ ਮੁਲਕ ਲਈ ਆਪਾਂ ਜਾਨ ਵੀ ਦਿੰਦੇ ਹਾਂ। ਜੇ ਫਸਟ ਵਰਲਡ ਵਾਰ ਤੇ ਸੈਕੰਡ ਵਰਲਡ ਵਾਰ ਦੀ ਗੱਲ ਕਰੀਏ, ਅੱਜ ਸਾਡੇ ਬੱਚਿਆਂ ਨਿਆਣਿਆਂ ਨੂੰ ਪਤਾ ਨਹੀਂ, ਭੁੱਲ ਚੁੱਕੇ ਆ ਕਿ ਇਹਨਾਂ ਮੁਲਕਾਂ ਲਈ ਸਾਡੇ ਬਜ਼ੁਰਗਾਂ ਨੇ ਸਿਰ ਦਿੱਤੇ ਸੀ। ਤੇ 1,10,000 ਸਿੱਖ ਅਫੈਕਟਡ ਹੋਇਆ ਸੀ ਯੂਰਪ ਦੀ ਬਚਾਉਣ ਦੇ ਹੋਏ। 66,000 ਸਿੱਖ ਨੇ ਕੁਰਬਾਨੀ ਦਿੱਤੀ ਆ ਫਰਾਂਸ ਲਈ। ਫਰਾਂਸ ਦੇ ਵਿੱਚ ਅੱਜ ਵੀ ਆਰਮੀ ਸਿੱਖਾਂ ਨੂੰ ਸਮਰਪਿਤ ਪ੍ਰੋਗਰਾਮ ਕਰਦੀ ਆ ਹਰ ਸਾਲ। ਇਟਾਲੀਆ ਦੇ ਵਿੱਚ 5,500 ਸਿੱਖ ਜਿਹੜਾ ਰੋਮ ਦੇ ਵਿੱਚ, ਰੋਮ ਦੀ ਲਈ ਜਿਹਨੇ ਸ਼ਹਾਦਤ ਦਿੱਤੀ ਆ। ਇਸ ਤੋਂ ਬਾਅਦ ਜੇ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਇੱਥੇ ਦੇ ਬੱਚਿਆਂ ਨੂੰ ਇਤਿਹਾਸ ਦਾ ਨਹੀਂ ਪਤਾ, ਗੋਰਿਆਂ ਨੂੰ ਨਹੀਂ ਪਤਾ, ਤੁਰੇ ਜਾਂਦੇ ਨੂੰ ਮੁਸਲਮਾਨ ਕਹਿ ਦਿੰਦੇ ਆ, ਜਾਂ ਕੋਈ ਸਾਨੂੰ ਕਹਿ ਦਿੰਦੇ ਆ ਕਿ ਇਹ ਕੀ ਕਰ ਰਹੇ ਆ, ਨਗਰ ਕੀਰਤਨ ਆ ਜਾਂ ਕੋਈ ਪ੍ਰੋਗਰਾਮ ਆ, ਉਹਦੇ ਉੱਤੇ ਕੀ ਕਰਦੇ ਪਏ ਆ, ਹਨਾ। ਤੇ ਇਹ ਅੱਜ ਲੋੜ ਆ, ਜਿਵੇਂ ਰਾਈਟ ਵਿੰਗ ਦੀਆਂ ਸਰਕਾਰਾਂ ਐਕਟਿਵ ਹੋ ਰਹੀਆਂ, ਬੜੀਆਂ ਨਫ਼ਰਤ, ਤੁਹਾਨੂੰ ਪਤਾ ਵੀ ਆ ਇਹਨਾਂ ਦੇ ਜਿਹੜੇ ਮੁਲਕ ਆ, ਇਹਨਾਂ ਦੇ ਦੇਸ਼ ਆ, ਇਹਨਾਂ ਦੇਸ਼ਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਾਹਰਲੇ ਇਮੀਗ੍ਰੇਟਡ ਨੂੰ ਬੜੀ ਪ੍ਰੋਬਲਮ ਆ ਰਹੀ ਆ। ਇਹ ਲੋਕ ਕਹਿੰਦੇ ਆ ਕਿ ਸਾਡਾ ਦੇਸ਼ ਜਿਹੜਾ ਕ੍ਰਿਸਚੀਅਨਿਟੀ ਦਾ ਦੇਸ਼ ਸੀਗਾ, ਇਹਨਾਂ ਦੇਸ਼ਾਂ ਦੇ ਵਿੱਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਰਹਿੰਦੇ ਸੀ। ਹੁਣ ਮਲਟੀ ਕਲਚਰ ਸਿਸਟਮ ਨੇ ਜਿਹੜਾ ਵਾ ਉਹ ਸਾਡਾ ਸਿਸਟਮ ਵਿਗਾੜ ਕੇ ਰੱਖਤਾ, ਜਿੱਥੇ ਮਸਜਿਦਾਂ ਬਣ ਰਹੀਆਂ ਆ, ਗੁਰੂ ਘਰ ਬਣ ਰਹੇ ਆ, ਮੰਦਿਰ ਬਣ ਰਹੇ ਆ ਤੇ ਹੋਰ ਵੀ ਜਿਹੜੇ ਧਰਮ ਐਕਟਿਵ ਹੋ ਰਹੇ ਆ, ਤੇ ਇਹ ਜਿਹੜੇ ਇੱਥੇ ਦੇ ਲੋਕ ਆ, ਉਹ ਇਹ ਸੋਚਦੇ ਆ ਕਿ ਬੇਰੁਜ਼ਗਾਰ ਹੋ ਰਿਹਾ। ਕੁਝ ਲੋਕਾਂ ਦੀ ਜਿਹੜੀ ਆ ਉਹ ਥਿੰਕ ਆ, ਯਾਨੀ ਕਿ ਪੰਜਾਬੀਆਂ ਨੇ ਜਿੱਥੇ ਵੀ ਗਏ ਨੇ ਉਹਨਾਂ ਨੇ ਮੱਲਾਂ ਮਾਰੀਆਂ, ਕੰਮ ਕੀਤੇ ਆ। ਜੇ ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਾਈਟ ਵਿੰਗ ਨੂੰ ਜਵਾਬ ਦੇਣਾ ਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੱਸਣਾ ਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਜਿੱਥੇ ਗੋਰੇ ਜਾ ਕੇ ਕੰਮ ਕਰਦੇ ਹੁੰਦੇ ਸੀਗੇ, ਕਿ ਸਾਡਾ ਵੀ ਰੁਪਈਆ ਜਿਹੜਾ ਉਹ ਲੱਖਾਂ 'ਚ ਹਜ਼ਾਰਾਂ 'ਚ ਚੱਲਦਾ ਹੁੰਦਾ ਸੀ।
ਸੋ ਭਾਈ ਸਾਹਿਬ ਜੀ, ਮੈਂ ਵੈਸੇ ਤੁਹਾਨੂੰ ਦੁਬਾਰਾ ਰਿਪੀਟ ਕਰੂੰਗਾ ਵੀ ਤੁਸੀਂ ਇਹਨਾਂ ਦੇਸ਼ਾਂ ਵਿੱਚ, ਯੂਕਰੇਨ ਵਿੱਚ ਤੇ ਸਪੇਨ ਵਿੱਚ ਅਜਿਹਾ ਕਿਹੜਾ ਕੰਮ ਕੀਤਾ ਹੈ ਕਿ ਜਿਹਦੇ ਨਾਲ ਕਿ ਲੋਕਾਂ ਦੇ ਮਨਾਂ ਵਿੱਚ ਤੁਹਾਡੀ ਛਾਪ ਅੱਜ ਵੀ ਬਰਕਰਾਰ?
ਹਾਂ, ਦੇਖੋ ਜੀ, ਕੋਈ ਵੀ ਤੁਸੀਂ ਚੰਗਾ ਕੰਮ ਕਰਦੇ ਹੋ ਨਾ, ਦਿਲਾਂ ਦੇ ਵਿੱਚ ਛਾਪ ਬਣ ਜਾਂਦੀ ਹੈ। ਜਦੋਂ ਬੰਦੇ ਨੂੰ ਲੋੜ ਹੁੰਦੀ ਹੈ ਨਾ, ਜਦੋਂ ਬੰਦੇ ਨੂੰ ਲੋੜ ਹੁੰਦੀ ਆ ਤੇ ਉਹਦੇ ਉਹੀ ਮਦਦ ਕਰੇ ਹੋ ਨਾ, ਅਗਲੇ ਦੇ ਦਿਲ ਤੇ ਅਸਰ ਹੁੰਦਾ ਤੇ ਰੂਹ ਤੇ ਅਸਰ ਹੁੰਦਾ।
ਜੀ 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 ਜੀ
ਜਦੋਂ ਹੁਣ ਕੋਵਿਡ ਆਇਆ, ਲੋਕਾਂ ਦੇ ਬਜ਼ੁਰਗ ਘਰਾਂ 'ਚ ਫਸੇ ਹੋਏ ਸੀ, ਅਸੀਂ ਸਿਲੰਡਰ ਪਹੁੰਚਾਉਣੇ ਸ਼ੁਰੂ ਕੀਤੇ।
ਜੀ।
ਗਲਤ ਕੁਛ ਨਹੀਂ ਸੀ, ਇਹਨਾਂ ਤੋਂ ਕਿਹੜਾ ਪੈਸੇ ਨਹੀਂ ਆ, ਸਿਲੰਡਰ ਨਹੀਂ ਆ, ਅਸੀਂ ਮਦਦ ਕੀਤੀ ਮੌਕੇ ਤੇ।
ਓਕੇ, ਠੀਕ ਹੈ ਜੀ। ਓਕੇ ਓਕੇ, ਨਹੀਂ ਨਹੀਂ, ਮੌਕੇ 'ਤੇ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹੜ੍ਹ ਆਏ ਆ, ਹੜ੍ਹਾਂ ਦੇ ਵਿੱਚ ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਕੋਲ ਇੰਸ਼ੋਰੈਂਸ ਨਹੀਂ ਸੀ, ਕਈਆਂ ਦੇ ਕੋਲ ਜੱਦੀ ਘਰ ਸੀਗੇ ਸਪੇਨ ਵਿੱਚ, ਜੱਦੀ ਘਰ ਸੀਗੇ ਤੇ ਗੌਰਮੈਂਟ ਵੱਲੋਂ ਹੈਲਪ ਨਹੀਂ ਮਿਲ ਰਹੀ ਸੀ, ਲੋਕ ਬੇਘਰ ਹੋ ਚੁੱਕੇ ਸੀਗੇ, ਕਿਉਂਕਿ 2-2 ਮੀਟਰ 3-3 ਮੀਟਰ ਪਾਣੀ ਲੋਕਾਂ ਦੇ ਘਰਾਂ ਤੱਕ ਚੜ੍ਹਿਆ, ਲੋਕ ਘਰ ਬਰਬਾਦ ਹੋਏ।
ਹਾਂਜੀ, ਸਪੇਨ ਵਿੱਚ। ਅੱਛਾ, ਠੀਕ ਹੈ, ਠੀਕ ਹੈ ਜੀ, ਹਾਂਜੀ। ਜੀ ਜੀ। ਓਕੇ ਓਕੇ।
ਤੇ ਉਹ ਘਰਾਂ ਨੂੰ ਬਣਾਉਣ ਵਾਸਤੇ ਫਿਰ ਆਪਾਂ ਸਿੱਖਾਂ ਨੇ ਰਲ ਕੇ, ਸਾਰੀਆਂ ਪ੍ਰਬੰਧਕ ਕਮੇਟੀਆਂ ਨੇ, ਸਿੱਖ ਕਮਿਊਨਿਟੀ ਨੇ ਸਾਥ ਦਿੱਤਾ।
ਜੀ ਜੀ ਜੀ
ਯੂਕਰੇਨ ਦੀ ਜੰਗ ਸੀਗੀ, ਉਹਦੇ ਵਿੱਚ ਲੋਕ ਬੱਚੇ ਭੁੱਖੇ ਸਨ, ਲੋਕਾਂ ਦੇ ਕੋਲ ਠੰਡ ਨਾਲ ਮਰ ਰਹੇ ਸਨ।
ਜੀ ਜੀ।
ਇੱਥੇ ਇਟਲੀ ਦੀ ਸੰਗਤ ਨੇ ਬਹੁਤ ਵੱਡਾ ਯੋਗਦਾਨ ਪਾਇਆ। ਇਹਨਾਂ ਸਿੰਘਾਂ ਨੇ ਇੱਥੋਂ ਟੀਮਾਂ ਭੇਜੀਆਂ, ਸੇਵਾ ਭੇਜੀ, ਰਾਸ਼ਨ ਭੇਜਿਆ, ਜਿਹੜਾ ਉੱਥੇ ਹੀ ਵੰਡਦੇ ਰਹੇ ਆ।
ਹਾਂਜੀ, ਓਕੇ।
ਤੇ ਇਹ ਇੱਕ ਮੈਸੇਜ ਸੀਗਾ ਕਿ ਜਿੱਥੇ ਲੋਕ ਡਰਦੇ ਸੀਗੇ ਨਾ,
ਯਾਨੀ ਕਿ ਗੁਰੂ ਨਾਨਕ ਦੇਵ ਜੀ ਦੇ ਸੇਵਾ ਤੇ ਸਿਮਰਨ ਦੇ ਸਿਧਾਂਤ ਨੂੰ ਤੁਸੀਂ ਯੂਰਪ ਵਿੱਚ ਹੀ ਬਰਕਰਾਰ ਰੱਖਿਆ।
ਬਿਲਕੁਲ ਕੱਲਾ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਨੂੰ ਨਹੀਂ ਬਰਕਰਾਰ ਰੱਖਿਆ, ਅਸੀਂ ਦੇਗ ਤੇ ਤੇਗ ਨੂੰ ਵੀ ਬਰਕਰਾਰ ਰੱਖਿਆ।
ਜੀ।
ਕਿਉਂਕਿ ਜੇ ਅਸੀਂ ਕੜਛੀ ਲੈ ਕੇ ਦੇਗ ਵਰਤਾਉਂਦੇ ਪਏ ਆ ਨਾ, ਤਾਂ ਦੂਜੇ ਪਾਸੇ ਤੇਗ ਚੱਕ ਕੇ ਰੱਖਿਆ ਵੀ ਕਰਨ ਵਾਲੇ ਆ, ਕਿਉਂਕਿ ਇਹ ਗੱਲ ਯੂਕਰੇਨ ਦੇ ਵਿੱਚ ਜਦੋਂ ਬੱਚਿਆਂ ਨੂੰ ਵੇਚਿਆ ਜਾ ਰਿਹਾ ਸੀਗਾ ਜਾਂ ਜਿਹੜੀਆਂ ਜਨਾਨੀਆਂ ਨੂੰ ਵੂਮਨ ਟ੍ਰੈਫਿਕ ਵਾਸਤੇ ਲਿਜਾਇਆ ਜਾ ਰਿਹਾ ਸੀ, ਜੇ ਤੁਸੀਂ ਮੇਰੀਆਂ ਕੁਝ ਨਿਊਜ਼ਾਂ ਪੁਰਾਣੀਆਂ ਦੇਖੋ, ਉਹਦੇ ਵਿੱਚ ਉਹਨਾਂ ਕੁੜੀਆਂ ਦਾ ਮੈਂ ਜ਼ਿਕਰ ਕੀਤਾ ਵਾ ਜਿਨ੍ਹਾਂ ਕੁੜੀਆਂ ਨੂੰ ਪ੍ਰੈਸਟੀਟਿਊਸ਼ਨ ਤੋਂ ਬਚਾਉਣ ਵਿੱਚ ਮੈਂ ਮਦਦ ਕਰ ਚੁੱਕਾ ਹਾਂ।
ਬਹੁਤ ਵਧੀਆ ਗੱਲ ਹੈ। ਹਾਂਜੀ, ਓਕੇ ਜੀ, ਓਕੇ ਓਕੇ ਜੀ।
ਤੇ ਉਹ ਸਿਰਫ ਇੱਕ ਕਾਰਜ ਆ ਧੰਨ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਦਿੱਤਾ ਸੀਗਾ। ਹਰੀ ਸਿੰਘ ਨਲੂਏ ਨੇ ਰਾਖੀ ਕੀਤੀ ਸਾਡੀ, ਉਹਨਾਂ ਹਿੰਦੂ ਧਰਮ ਵਾਸਤੇ ਗੁਰੂ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ। ਇਹ ਹਜੇ ਵੀ ਬਰਕਰਾਰ ਆ ਸਾਡੇ ਸਿੱਖਾਂ ਦੇ DNA ਦੇ ਵਿੱਚ।
ਮਤਲਬ ਤੁਸੀਂ ਵੀ ਲੋੜਵੰਦਾਂ ਦੀ ਮਦਦ ਲਈ ਹਮੇਸ਼ਾ ਰਹਿੰਦੇ ਆ, ਤਤਪਰ ਰਹਿੰਦੇ ਆ, ਯਤਨਸ਼ੀਲ ਰਹਿੰਦੇ ਹੋ।
ਮੈਂ ਨਹੀਂ ਜ਼ਿਆਦਾ ਰਹਿੰਦਾ, ਸਮਝ ਲਓ ਇਹ ਸਾਰੀ ਕਮਿਊਨਿਟੀ ਰਹਿੰਦੀ ਆ।
ਠੀਕ ਹੈ ਜੀ।
ਤੁਹਾਡੇ ਸਿਰ ਤੇ ਹੁਣ ਦਸਤਾਰ ਸਜਾਈ ਆ, ਤੁਸੀਂ ਵੀ ਲੋੜਵੰਦਾਂ ਲਈ, ਤੁਹਾਡੇ ਸਾਹਮਣੇ ਕੋਈ ਲੋੜਵੰਦ ਆ ਗਿਆ, ਅਗਲਾ ਕਹੂਗਾ ਵੀ ਗੁਰੂ ਦਾ ਸਿੰਘ ਜਾਂਦਾ, ਗੁਰੂ ਨਾਨਕ ਪਾਤਸ਼ਾਹ ਦਾ ਸਿੰਘ ਜਾਂਦਾ, ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੁੱਤਰ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਇਹ ਰੱਖਿਆ। ਅੱਜ ਕੱਲ੍ਹ ਚਲੋ ਦਾੜ੍ਹੀਆਂ ਕੇ ਦਾੜ੍ਹੀ ਸਾਡੀ ਨਾ ਕਈ ਸ਼ਰਮ ਆਉਂਦੇ ਆ।
ਸੋ ਅਸੀਂ ਇਹ ਵੀ ਦੱਸ ਦਈਏ ਕਿ ਭਾਈ ਸਾਹਿਬ ਭਾਈ ਅਮਰੀਕ ਜੀ ਜਿਹੜੇ ਸਪੇਨ ਵਾਲੇ ਆ, ਉਹ ਪਿਛੋਕੜ ਤੋਂ ਜਿਹੜੇ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸਿੱਧਵਾ ਦੋਨਾ ਪਿੰਡ ਨਾਲ ਸੰਬੰਧਿਤ ਹੈ।
ਹਾਂਜੀ, ਸਿੱਧ ਬੰਦਾ ਜੀ
ਸੋ ਬਹੁਤ ਮਾਣ ਵਾਲੀ ਗੱਲ ਹੈ ਪਿੰਡ ਵਾਸੀਆਂ ਨੂੰ ਵੀ ਤੇ ਪੰਜਾਬ ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਕਿ ਦੇਖੋ ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਇਸ ਲੈਵਲ ਤੇ ਆਪਣੇ ਆਪ ਨੂੰ ਪਛਾਣ ਸਥਾਪਿਤ ਕੀਤੀ ਹੈ ਸਮਾਜ ਸੇਵਾ ਦੇ ਖੇਤਰ ਵਿੱਚ, ਜਿਨ੍ਹਾਂ ਦੀ ਕਿ ਸਪੇਨ ਦੀ ਸਰਕਾਰ ਨੇ ਤੇ ਵੀ ਯੂਕਰੇਨ ਦੀ ਸਰਕਾਰ ਨੇ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਦੀ ਸ਼ਲਾਘਾ ਕੀਤੀ ਸੀਗੀ।
ਜੀ ਜੀ
ਸੋ ਅੱਜ ਇਟਲੀ ਦੇ ਧਰਤੀ ਤੇ ਪਹੁੰਚੇ ਨੇ, ਜਿੱਥੇ ਕਿ ਇਹਨਾਂ ਦਾ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸਨਮਾਨੀ ਫਾਚੋ ਸੇਵਾ ਸੁਸਾਇਟੀ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਸੋ ਭਾਈ ਸਾਹਿਬ ਜੀ, ਅਸੀਂ ਦੇਖਦੇ ਹਾਂ ਕਿ ਇੱਕ ਵੱਡੀ ਤਾਦਾਦ ਵੀ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵੱਲ ਆ ਰਹੀ ਹੈ। ਉਹ ਕਈ ਬੰਦੇ ਉਦਾਸ ਵੀ ਹੋ ਜਾਂਦੇ ਤੇ ਕਈ ਕੰਮਾਂ ਕਾਰਾਂ ਵਿੱਚ ਪੈ ਕੇ ਚਲੋ ਆਪਣਾ ਜੀਵਨ ਨੂੰ ਖੁਸ਼ਹਾਲ ਕਰ ਰਹੇ ਨੇ।
ਜੀ।
ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਦੇਖੋ ਜੀ, ਜਿਹੜਾ ਤੇ ਬੰਦਾ ਘਰੇ ਕੁਛ ਕੰਮ ਨਹੀਂ ਕਰਦਾ, ਜਿਹੜਾ ਕੋਈ ਕੰਮ ਨਹੀਂ ਕਰਦਾ ਜਾਂ ਕੋਈ ਜਿਹਨੇ ਰੋਟੀ ਨਹੀਂ ਪਕਾ ਕੇ ਖਾਧੀ, ਉਹ ਸੋਚਦਾ ਆ ਕਿ ਮੈਂ ਬਾਹਰ ਜਾਊਂਗਾ, ਜਾ ਕੇ ਉੱਥੇ ਪੱਕੀਆਂ ਵੀ ਮਿਲਣਗੀਆਂ ਤੇ ਖਾਵਾਂਗੇ ਤੇ ਪੈਸੇ ਕਮਾਵਾਂਗੇ ਤੇ ਘਰੇ ਭੇਜਾਂਗੇ ਤੇ ਕੋਠੀ ਪਾਵਾਂਗੇ, ਸ਼ਾਇਦ ਬਾਹਰ ਜਾ ਕੇ ਲੈਂਬਰਗਿਨੀ ਲੈ ਲੈਣੀ ਛੇਤੀ। ਉਹ ਨਹੀਂ ਇੱਦਾਂ ਹੈਗਾ, ਕਿਉਂਕਿ ਬਾਹਰ ਆ ਕੇ ਮਿਹਨਤ ਕਰਨੀ ਪੈਣੀ, ਖੇਤਾਂ 'ਚ ਜੁੜਨਾ ਪੈਣਾ। ਇਹ ਕੰਮ ਉਹੀ ਆ ਜਿਹੜੇ ਸਾਡੇ ਬਜ਼ੁਰਗ
ਮਤਲਬ ਹੱਡ ਤੋੜ ਵੀ ਕਮਾਈ ਕਰਨੀ ਪੈਂਦੀ।
ਪੂਰੀ ਕਰਨੀ ਪੈਣੀ ਆ। ਹੁਨਰ ਸਿੱਖ ਕੇ ਆਓ।
ਅੱਛਾ ਅੱਛਾ ਜੀ, ਹਾਂਜੀ
ਦੇਖੋ, ਮੈਂ ਕਿਸੇ ਨੂੰ ਮਨਾ ਨਹੀਂ ਕਰਦਾ ਨਾ ਆਓ, ਆਓ, ਕਿਉਂਕਿ ਅਸੀਂ ਵੀ ਡੋਂਕੀਆਂ 'ਚ ਆਏ, ਕੱਚੇ ਆਏ ਸੀਗੇ, ਪੈਰਾਂ 'ਚ ਚੱਪਲਾਂ ਨਹੀਂ।
ਜੀ
ਅੱਜ ਸਾਡੇ ਕੋਲ ਗੱਡੀਆਂ ਕਾਰਾਂ ਹੈ ਨਾ, ਇਹ ਮਿਹਨਤ ਨਾਲ ਬਣੀਆਂ ਆ। ਤੇ ਤੁਸੀਂ ਵੀ ਆਓ, ਕੰਮ ਕਰੋ। ਇਹ ਸਾਡੇ ਬਜ਼ੁਰਗ ਆਏ ਸੀ, ਉਹਨਾਂ ਦੇ ਹੱਥਾਂ 'ਤੇ ਰੱਟਣ ਹੁੰਦੇ ਸੀਗੇ, ਕਿਉਂਕਿ ਉਹਨਾਂ ਨੇ ਵਾਢੀਆਂ ਕਰਨੀਆਂ ਹੈਂ, ਵਾਢੀਆਂ ਕਰਨੀਆਂ ਆ ਕੇ।
ਜੀ ਜੀ
ਉਹਨਾਂ ਸਮਿਆਂ ਦੇ ਵਿੱਚ ਡੋਂਕੀਆਂ ਪਤਾ ਕਿੰਨੀਆਂ ਮੁਸ਼ਕਲ ਹੁੰਦੀਆਂ, ਹੁਣ ਤਾਂ ਫਿਰ ਵੀ ਬੰਦਾ ਸੌਖਾ ਆ ਜਾਂਦਾ ਆ, ਹੈ ਨਾ।
ਜੀ ਜੀ, ਕਈ ਵਾਰੀ ਹਾਂਜੀ।
ਤੇ ਇਸ ਲਈ ਜਿਹੜੇ ਮੇਰੇ ਵੀਰ ਭਰਾ ਆਉਂਦੇ ਆ, ਉਹ ਜ਼ਰੂਰ ਕੋਈ ਕੰਮਕਾਰ ਸਿੱਖ ਕੇ ਆਓ, ਹੁਨਰ ਸਿੱਖ ਕੇ ਆਓ।
ਸੋ ਇਹ ਖਾਸ ਸੁਨੇਹਾ ਭਾਈ Amrik Singh ਸਪੇਨ ਵਾਲਿਆਂ ਨੇ ਵਿਦੇਸ਼ਾਂ ਨੂੰ ਜਿਹੜੇ ਆ ਰਹੇ ਅੱਜ ਦੇ ਨੌਜਵਾਨਾਂ ਨੂੰ ਦੱਸਿਆ ਕਿ ਹੱਥ ਵਿੱਚ ਕਲਾ ਹੁਨਰ ਹੋਣਾ ਜ਼ਰੂਰੀ ਹੈ, ਕਿ ਇਕੱਲੇ ਵਿਦੇਸ਼ਾਂ ਵਿੱਚ ਜਹਾਜ਼ ਚੜ੍ਹ ਕੇ ਨਹੀਂ ਆ ਜਾਣਾ।
ਹਾਂ ਜੀ
ਸੋ ਇੱਥੇ ਆ ਕੇ ਸੈਟਿੰਗ ਕਰਨਾ ਹੈ ਵੀ ਹੱਡ ਤੋੜਵੀਂ ਕਮਾਈ ਕਰਨੀ, ਮਿਹਨਤ ਕਰਨੀ ਜ਼ਿੰਦਗੀ 'ਚ ਜ਼ਰੂਰੀ ਹੈ।
ਜੀ
ਸੋ ਸਾਡੇ ਦਰਮਿਆਨ ਭਾਈ ਸਾਹਿਬ ਦੇ ਨਾਲ ਮਨਦੀਪ ਸਿੰਘ ਸੈਣੀ ਵੀ ਪਹੁੰਚੇ ਹੋਏ ਨੇ। ਸੋ ਮਨਦੀਪ ਸਿੰਘ ਸੈਣੀ ਜੀ, ਭਾਈ ਸਾਹਿਬ ਦੇ ਜਿਹੜੀਆਂ ਸੇਵਾਵਾਂ ਉਹ ਵਡਮੁੱਲੀਆਂ ਨੇ, ਬਹੁਤ ਮਹਾਨ ਨੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਜੀ
ਤੋਂ ਇਹਨਾਂ ਦੇ ਨਾਲ ਇੰਟਰਵਿਊ ਤੇ ਆਪਾਂ ਸਮਾਪਤੀ ਵੱਲ ਵੀ ਵਧਾਂਗੇ। ਸੋ ਤੁਸੀਂ ਭਾਈ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਕਾਫੀ ਜਾਣਕਾਰੀ ਰੱਖਦੇ ਤੁਸੀਂ ਇਹਨਾਂ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ Ajit Web TV ਦਾ ਤੇ ਵਿਸ਼ੇਸ਼ ਤੌਰ ਦੇ ਉੱਤੇ ਦਿਲੀ ਧੰਨਵਾਦ ਭਾਈ Amrik Singh Spain ਵਾਲਿਆਂ ਦਾ ਕਰਦਾ, ਜਿਨ੍ਹਾਂ ਨੇ ਆਪਣੇ ਰੁਝੇਵੇ ਭਰੀ ਜ਼ਿੰਦਗੀ ਵਿੱਚੋਂ ਟਾਈਮ ਕੱਢ ਕੇ ਇਟਲੀ ਦੀ ਧਰਤੀ 'ਤੇ ਸ਼ਿਰਕਤ ਕੀਤੀ ਤੇ ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਮੈਂ ਇਹਨਾਂ ਲਈ ਇਹੀ ਕਹਾਂਗਾ, ਕਿਉਂਕਿ ਇਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਸੀ ਐਜ਼ ਏ ਟਰਬਨ ਦਸਤਾਰ ਕੋਚ। ਇਹਨਾਂ ਨੇ ਮੈਨੂੰ ਪਹਿਲੀ ਵਾਰੀ ਨਿਯੋਤਾ ਦਿੱਤਾ ਸੀ ਸਪੇਨ ਦੀ ਧਰਤੀ 'ਤੇ ਇੱਕ ਦਸਤਾਰ ਕੈਂਪ ਲਾਉਣ ਦਾ, ਕਰੋਨਾ ਕਾਲ ਦੇ ਵਿੱਚ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ,
ਸ਼ਾਇਦ ਕਰੋਨਾ ਕਰਕੇ ਪਰ ਮੈਂ ਜਾ ਨਹੀਂ ਸਕਿਆ ਸੀ ਕਿਉਂਕਿ ਮੈਂ ਲੋਕਡਾਊਨ ਸੀਗਾ।
ਠੀਕ ਹੈ ਜੀ। ਜੀ ਜੀ,
ਅਤੇ ਸਭ ਤੋਂ ਵੱਡਾ ਮੈਨੂੰ ਮਾਣ ਇਸ ਗੱਲ ਦਾ ਆ, ਮੈਨੂੰ ਇਟਾਲੀਅਨ ਲੋਕਾਂ 'ਚ ਵਿਚਰਦੇ ਰਹੀਦਾ ਸਟੇਜ ਪ੍ਰੋਗਰਾਮ ਕਰਦਿਆਂ ਕਰਦਿਆਂ।
ਜੀ
ਮੈਨੂੰ ਪਿਛਲੇ ਦਿਨੀ ਇੱਕ ਇਟਾਲੀਅਨ ਨੇ ਸਵਾਲ ਕੀਤਾ, ਕਹਿੰਦਾ ਇੱਕ ਤਰਵੰਤੇ ਵਾਲਾ ਸਰਦਾਰ ਆ, ਕਹਿੰਦਾ ਉਹਨੂੰ
ਜੀ
ਪੰਜਾਬੀ ਪੱਗ ਵਾਲਾ।
ਪਾਰਲੀਮੈਂਟ ਦੇ ਵਿੱਚ ਸਨਮਾਨ ਮਿਲਿਆ, ਯੂਰਪੀਅਨ
ਹਾਂ, ਓਕੇ ਓਕੇ, ਪੱਗ ਵਾਲਾ।
ਯੂਰਪੀਅਨ ਪਾਰਲੀਮੈਂਟ
ਪਾਰਲੀਮੈਂਟ ਦੇ ਵਿੱਚ, ਬੈਲਜੀਅਮ ਦੇ ਵਿੱਚ ਸਨਮਾਨ ਮਿਲਿਆ ਭਾਈ ਸਾਹਿਬ ਉਹਨਾਂ ਨੂੰ ਪਿਛਲੇ ਦਿਨੀ।
ਹਾਂ ਜੀ, ਹਾਂਜੀ ਹਾਂਜੀ,
ਤੇ ਕਹਿੰਦਾ ਵੀ ਉਹਨੇ ਐਡਾ ਵੱਡਾ ਕਿਹੜਾ ਕੰਮ ਕੀਤਾ ਸੀ ਵੀ ਇੱਕ ਸਰਦਾਰ ਬੰਦੇ ਨੂੰ ਪਾਰਲੀਮੈਂਟ 'ਚ ਸਨਮਾਨ ਮਿਲਿਆ,
ਹਾਂ ਜੀ,
ਜੀ।
ਠੀਕ ਆ। ਤੇ ਮੈਂ ਉਹਨੂੰ ਫਿਰ ਜਵਾਬ ਦਿੱਤਾ, ਸਾਰਾ ਦੱਸਿਆ ਭਾਈ ਸਾਹਿਬ ਉਹਨਾਂ ਨੇ ਕਿੱਦਾਂ ਯੂਕਰੇਨ ਦੇ ਵਿੱਚ ਲੋੜਵੰਦਾਂ ਦੇ ਨਾਲ, ਜਿੱਥੇ ਬਾਹਰ ਦੇ ਬੰਬਾਂ ਦੇ ਵਿੱਚ ਨਾ ਮਾਵਾਂ ਆਪਣੇ ਪੁੱਤਾਂ ਰੋਕਦੀਆਂ ਵੀ ਪੁੱਤ ਉੱਥੇ ਨਹੀਂ, ਤੇਰੀ ਜਾਨ ਚਲੀ ਜਾਊਗੀ।
ਹੂੰ
ਮੈਂ ਖੁਦ ਭਾਈ ਸਾਹਿਬ ਨੂੰ ਸਵਾਲ ਕਰਦਾ ਹੁੰਦਾ ਸੀ ਕਿ ਭਾਜੀ ਤੁਹਾਨੂੰ ਡਰ ਨਹੀਂ ਲੱਗਦਾ, ਬੱਚੇ ਆ ਘਰ ਇਕੱਲੇ?
ਹੂੰ
ਤਾਂ ਭਾਜੀ ਇੱਕੋ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਦੋਂ ਸਿਰ ਤਲੀ 'ਤੇ ਰੱਖ ਲਿਆ ਨਾ, ਬਸ ਫਿਰ ਗੁਰੂ ਸਾਹਿਬ ਆਪੇ ਕਿਰਪਾ ਕਰਦੇ ਨੇ, ਫਿਰ ਨਹੀਂ ਬੰਦਾ ਪਿੱਛੇ ਮੁੜ ਕੇ ਦੇਖਦਾ।
ਹਾਂਜੀ, ਠੀਕ ਹੈ ਜੀ। ਸੋ ਅਸੀਂ ਦੱਸਣਾ ਚਾਹਾਂਗੇ ਕਿ ਵੱਡੀ ਗੱਲ ਹੈ ਕਿ ਯੂਰਪੀਅਨ ਪਾਰਲੀਮੈਂਟ 'ਚ ਸਨਮਾਨ ਹੋਣਾ, ਪਹਿਲੀ ਸ਼ਖਸੀਅਤ, ਚਲੋ ਹੋਰ ਵੀ ਹੋਏ ਹੋਣਗੇ, ਚਲੋ ਵੱਡੀ ਮਾਣ ਵਾਲੀ ਗੱਲ ਹੈ, ਪਰੰਤੂ ਸਾਡੇ ਯੁੱਗ ਵਿੱਚ, ਸਾਡੇ ਦੌਰ ਵਿੱਚ ਅਸੀਂ ਦੇਖ ਰਹੇ ਹਾਂ ਭਾਈ Amrik Singh Spain ਜੀ ਨੂੰ। ਪਿਛਲੇ ਦਿਨੀ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਸਨ। ਸੋ ਮੈਂ Ajit Web TV ਤੋਂ ਹਰਦੀਪ ਸਿੰਘ ਕੰਗ ਸੇ ਹੋਰ ਭਾਈ ਕੋਈ ਖਾਸ ਗੱਲ ਕਹਿਣੀ ਹੋਵੇ ਤੁਸੀਂ ਆਪਣੇ ਦਰਸ਼ਕਾਂ ਨੂੰ?
ਬਾਕੀ ਮੈਂ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਵਾਲੀਆ ਸਾਹਿਬ ਦਾ ਧੰਨਵਾਦ, ਪ੍ਰੀਤ ਭਾਈ ਦਾ ਧੰਨਵਾਦ, ਭਾਈ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਆ, ਜੱਸਾ ਭਾਜੀ ਆ।
ਜੱਸਾ ਭਾਈ।
ਤਾਂ ਹੋਰ ਵੀ ਇਟਲੀ ਦੀ ਸੰਗਤ ਨੂੰ ਇੱਕ ਮੈਸੇਜ ਆ।
ਜੀ ਜੀ,
ਮੈਸੇਜ ਇਹ ਆ ਕਿ ਆਨੰਦ ਆ ਗਿਆ ਦੇਖ ਕੇ ਤੁਹਾਡੇ ਕਾਰੋਬਾਰ, ਕੰਮਕਾਰ, ਤੁਸੀਂ ਵਧੀਆ ਗੁਰੂ ਘਰ ਤਿਆਰ ਕੀਤੇ, ਪ੍ਰੋਗਰਾਮ ਵਧੀਆ ਕਰਾਉਂਦੇ ਹੋ, ਬਹੁਤ ਆਨੰਦ ਆਇਆ। ਸਿੱਖੀ ਨੂੰ, ਪੰਜਾਬੀਅਤ ਨੂੰ ਬਹੁਤ ਪ੍ਰਫੁੱਲਤ ਕਰ ਰਹੇ ਹੋ ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਪ੍ਰਬੰਧ ਕਰਨ ਲਈ, ਤੁਹਾਡਾ ਸੱਦਣ ਲਈ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਮੈਂ Ajit Web TV ਲਈ ਇਟਲੀ ਤੋਂ ਹਰਦੀਪ ਸਿੰਘ ਕੰਗ। ਸਤਿ ਸ੍ਰੀ ਅਕਾਲ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।